ਅਸੀਂ ਚਾਹੁੰਦੇ ਆ ਵੀ ਜਿਹੜਾ ਉਹ ਸਰਕਾਰੀ ਸਕੂਲ ਆ, ਉਹ ਬਾਰ੍ਹਵੀਂ ਤੱਕ ਹੋਵੇ। ਪਹਿਲਾਂ ਕੀ ਹੋਇਆ, ਉਹ ਬਾਰ੍ਹਵੀਂ ਤੱਕ, ਮੇਰੀ ਗੱਲ ਤਾਂ ਬੰਦ ਕਰ ਲਓ ਬਾਈ, ਇਹ ਪੈ ਗਈ ਫਿਰ ਗਲਤ ਹੋ ਜੂ।
ਨਹੀਂ ਸਰ, ਜਵਾਬ ਦੇਣਾ। ਆ ਵੀ ਨਹੀਂ ਦਿੱਤਾ।
ਸਾਡੇ ਪਿੰਡ ਦੀਆਂ ਜਵਾਕੜੀਆਂ ਬਾਰ੍ਹਵੀਂ ਤੱਕ ਸਕੂਲ ਨਹੀਂ ਹੈ, ਬੱਸੀਆਂ ਪੜਨ ਜਾਂਦੀਆਂ, ਜਰਾਲ ਦੀ ਵਾਲ ਪੜਨ ਜਾਂਦੀਆਂ। ਉਧਰ ਹਸਪਤਾਲ ਆ, ਉਹ ਵੀ ਮੈਂ ਦਿਖਾ ਦੂੰਗਾ। ਆ ਕਹਿੰਦੇ ਹੁਣ ਟਾਈਮ ਹੈ ਨਹੀਂ ਸਾਡੇ ਕੋਲ। ਮੈਨੂੰ ਦੱਸੋ ਜੀ, ਤੁਹਾਡੇ ਜਵਾਕ ਪੜਨ ਜਾਂਦੇ ਆ ਕਿ ਨਹੀਂ ਜਾਂਦੇ ਬੱਸੀਆਂ ਉੱਥੇ ਸਾਈਕਲਾਂ ਦੇ ਜਰਾਲ ਦੀ ਵਾਲ? ਆਪਣੇ ਪਿੰਡ ਦਾ ਸਰਕਾਰੀ ਸਕੂਲ ਬਾਰ੍ਹਵੀਂ ਤੱਕ ਹੋਣਾ ਚਾਹੀਦਾ ਕਿ ਨਹੀਂ? ਦੇ ਵਿੱਚ ਸਕੂਲ ਆ ਜੀ, ਸਰਕਾਰੀ ਸਕੂਲ ਆ। ਪਹਿਲਾਂ ਬਾਰ੍ਹਵੀਂ ਤੱਕ, ਦਸਵੀਂ ਤੱਕ ਆ ਜੀ ਸਰਕਾਰੀ ਸਕੂਲ, ਤੇ ਅਸੀਂ ਚਾਹੁੰਦੇ ਆ ਵੀ ਜਿਹੜਾ ਉਹ ਸਰਕਾਰੀ ਸਕੂਲ ਆ, ਉਹ ਬਾਰ੍ਹਵੀਂ ਤੱਕ ਹੋਵੇ।
ਮਾੜਾ ਪਾਸੇ।
ਪਹਿਲਾਂ ਕੀ ਹੋਇਆ,
ਬੈਠੋ ਬੈਠੋ ਬੈਠੋ।
ਪਹਿਲਾਂ ਕੀ ਹੋਇਆ ਜੀ, ਸਾਨੂੰ ਲਿਖ ਕੇ ਦਵਾ ਦਿਓ ਜੀ, ਸਾਨੂੰ ਉਹ ਭਰੋਸਾ ਦਵਾ ਦਿਓ ਵੀ ਜਿਹੜਾ ਸਾਡੇ ਪਿੰਡ ਦਾ ਉਹ ਸਰਕਾਰੀ ਸਕੂਲ ਆ, ਉਹ ਬਾਰ੍ਹਵੀਂ ਤੱਕ ਕੀਤਾ ਜਾਊ।
ਬਾਈ, ਰੌਲਾ ਨਾ ਪਾਓ ਯਾਰ। ਮੈਂ ਮੈਂ
ਨਹੀਂ ਨਹੀਂ, ਹੁਣ ਦਸਵੀਂ ਤੱਕ ਆਈ, ਉਹ ਪਹਿਲਾਂ ਪਤਾ ਨਹੀਂ ਕਿਸੇ ਵਜ੍ਹਾ ਦੇ ਕਰਕੇ ਉਹ ਹੋਇਆ ਨਹੀਂਗਾ, ਉਹ ਬਾਰ੍ਹਵੀਂ ਤੱਕ।
ਨਹੀਂ ਸਰ,
ਮੇਰੀ ਗੱਲ ਤਾਂ ਜਵਾਬ ਦੇਣਾ ਫਿਰ ਬੰਦ ਕਰ ਲਓ।
ਜਵਾਬ
ਜਵਾਬ ਜਵਾਬ ਦਵਾਂਗੇ।
ਨਹੀਂ ਨਹੀਂ, ਕੋਈ ਬੰਦ ਕਰ ਲਓ ਬਾਈ, ਇਹ ਪੈ ਗਈ ਫਿਰ ਗਲਤ ਹੋ ਜੂ।
ਬਾਰ੍ਹਵੀਂ ਤੱਕ ਸਕੂਲ ਕਰਾ ਦਿਓ ਜੀ।
ਨਹੀਂ ਬਾਈ, ਆ ਵੀ ਕੈਮਰੇ ਚੱਲੀ ਜਾਂਦੇ ਨੇ ਬਾਈ, ਅਸੀਂ ਕਿਹੜਾ ਕੋਈ ਚੋਰੀ ਕਰਦੇ? ਅਸੀਂ ਵੀ ਬਲੌਗਰ ਆ ਯਾਰ, ਅਸੀਂ ਵੀ ਬਲੌਗਰ ਆ ਯਾਰ।
ਉਹਦੀ ਫਾਈਲ ਜਿਹੜੀ
ਓਏ ਅਸੀਂ ਵੀ ਸੈਂ
ਬਾਰ੍ਹਵੀਂ ਤੱਕ ਹੋ ਜੂਗਾ ਜੀ, ਮੈਨੂੰ ਇੰਨਾ ਭਰੋਸਾ ਦਵਾ ਦਿਓ।
ਵੀਰੇ, ਫਾਈਲ ਪਹੁੰਚੀ ਹੋਈ ਆ, ਆਈ ਹੋਈ ਆ।
ਨਹੀਂ ਤੁਸੀਂ ਤੇ ਇੱਕ ਸਾਡਾ ਹਸਪਤਾਲ ਆ ਜੀ ਉਧਰ ਧੂਰਕੋਟ ਵਾਲੇ ਰਾਹ ਤੇ, ਉਹ ਤੁਸੀਂ ਇਮਾਰਤ ਦੇਖੋ ਜੀ, ਉਹ ਐਨ ਆਰ I ਭਰਾਵਾਂ ਨੇ, ਸਾਰੇ ਨਗਰ ਨੇ ਬਣਾਈ ਹੋਈ ਆ। ਨਹੀਂ, ਲਾਲਚ ਕਿੱਥੇ ਇਹ ਤਾਂ ਭਰੋਸਾ ਦਵਾ ਰਹੇ ਹੋ ਸਾਨੂੰ, ਕਿਉਂਕਿ ਨਹੀਂ, ਇਹ ਦੋਨੇ ਜਾਇਜ਼ ਆ ਜੀ, ਪਿੰਡ ਪੱਧਰ ਦੇ ਲਈ ਆ।
ਸਰ ਸਰ ਦੋਨੇ ਮੰਗਾਂ ਜਾਇਜ਼ ਨੇ ਜੀ, ਜਾਇਜ਼ ਨੇ ਸਰ। ਕੋਈ ਅਸੀਂ ਤਾਂ ਮੰਗਾਂ ਕਰਕੇ ਹੀ ਕਹਿ ਰਹੇ ਹਾਂ, ਦੋਨੇ ਜਾਇਜ਼ ਨੇ।
ਬਾਰ੍ਹਵੀਂ ਤੱਕ ਸਕੂਲ ਚਾਹੀਦਾ ਤੇ ਹਸਪਤਾਲ ਦੇ ਵਿੱਚ ਡਾਕਟਰ ਚਾਹੀਦਾ। ਨਹੀਂ ਨਹੀਂ, ਆਪਾਂ ਨੂੰ ਦੱਸੋ ਜੀ, ਸਾਨੂੰ ਸਕੂਲ ਚਾਹੀਦਾ ਤੇ ਸਾਡੇ ਪਿੰਡ ਦੀਆਂ ਜਵਾਕੜੀਆਂ ਪੜ੍ਹਨ ਅਸੀਂ ਵੀ ਵੋਟ ਪਾਉਣੀ, ਸਾਡਾ ਟਾਈਮ ਨਹੀਂ ਫਿਰ ਹੁਣ ਸਰਕਾਰ ਕਿਹਦੀ ਆ ਗਈ ਹੁਣ ਮੈਨੂੰ ਦੱਸੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹਨਾਂ ਦਾ ਹੱਕ ਆ ਪੁੱਛਣਾ। ਬਾਈ, ਹੱਕ ਆ, ਹੱਕ ਆ ਤੁਹਾਡਾ।
ਦਾ ਟਾਈਮ ਵੈਲਿਊ ਨਹੀਂ ਹੈਗੀ। ਨਹੀਂ,
ਵੀਰੇ, ਫਾਈਲ ਪਹੁੰਚੀ ਹੋਈ ਆ ਯਾਰ।
ਹਾਂ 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 ਹਾਂ।
ਬਾਈ, ਸਾਡੇ ਪਿੰਡ ਦੀਆਂ ਜਵਾਕੜੀਆਂ ਬੱਸੀਆਂ ਪੜ੍ਹਨ ਜਾਂਦੀਆਂ ਨੇ।
ਆ ਦੇ ਗਏ ਜਵਾਬ, ਜਵਾਬ ਜਵਾਬ ਹੀ ਨਹੀਂ ਦਿੱਤਾ।
ਆ ਦੇ ਲੈ, ਦੇ ਕੇ ਜਵਾਬ। ਸਾਡੇ ਪਿੰਡ ਦੀਆਂ ਜਵਾਕੜੀਆਂ ਬਾਰ੍ਹਵੀਂ ਤੱਕ ਸਕੂਲ ਨਹੀਂ ਹੈ, ਬੱਸੀਆਂ ਪੜਨ ਜਾਂਦੀਆਂ, ਜਰਾਲ ਦੀ ਵਾਲ ਪੜਨ ਜਾਂਦੀਆਂ। ਉਧਰ ਹਸਪਤਾਲ ਆ, ਉਹ ਵੀ ਮੈਂ ਦਿਖਾ ਦੂੰਗਾ। ਆ ਕਹਿੰਦੇ ਹੁਣ ਟਾਈਮ ਹੈ ਨਹੀਂ ਸਾਡੇ ਕੋਲ, ਹੁਣ ਟਾਈਮ ਨਹੀਂ ਹੈਗਾ। ਮੈਨੂੰ ਦੱਸੋ ਜੀ, ਤੁਹਾਡੇ ਜਵਾਕ ਪੜਨ ਜਾਂਦੇ ਆ ਕਿ ਨਹੀਂ ਜਾਂਦੇ ਬੱਸੀਆਂ ਉੱਥੇ ਸਾਈਕਲਾਂ ਦੇ ਜਰਾਲ ਦੀ ਵਾਲ? ਆਪਣੇ ਪਿੰਡ ਦਾ ਸਰਕਾਰੀ ਸਕੂਲ ਬਾਰ੍ਹਵੀਂ ਤੱਕ ਹੋਣਾ ਚਾਹੀਦਾ ਕਿ ਨਹੀਂ? ਤੁਹਾਡੇ ਨਿਆਣੇ ਪੜ੍ਹਦੇ ਆ ਮੈਨੂੰ।
ਲੈ ਵੀ ਅੱਜ ਮੁੱਦਾ ਸੀ ਐਮਐਲਏ ਹਾਕਮ ਸਿੰਘ ਠੇਕੇਦਾਰ। ਦੋ ਮੁੱਦਿਆਂ ਤੇ ਬਾਈ ਨੇ ਸਵਾਲ ਕੀਤੇ ਸੀ, ਉਹਨੂੰ ਦੋਨਾਂ ਦੇ ਜਵਾਬ ਨਹੀਂ ਮਿਲੇ। ਇੱਕ ਤਾਂ ਬਾਈ ਆਪਣਾ ਸਕੂਲ ਦਾ ਸੀ ਹਨਾ, ਦਸਵੀਂ ਪਲੱਸ ਟੂ ਤੱਕ।
ਹਾਂਜੀ ਬਾਈ, ਇੱਕ ਤਾਂ ਮੇਰਾ ਮੁੱਦਾ ਸੀ ਕਿ ਮੇਰੇ ਪਿੰਡ ਦੇ ਵਿੱਚ ਜਿਹੜਾ ਸਰਕਾਰੀ ਸਕੂਲ ਆ, ਉਹ ਬਾਰ੍ਹਵੀਂ ਤੱਕ ਕੀਤਾ ਜਾਵੇ, ਕਿਉਂਕਿ ਬਾਈ ਜਿਹੜੀਆਂ ਸਾਡੇ ਪਿੰਡ ਦੀਆਂ ਕੁੜੀਆਂ ਨੇ, ਛੋਟੀਆਂ ਛੋਟੀਆਂ ਵਿਚਾਰੀਆਂ ਕੁੜੀਆਂ ਯਾਰ, ਦਸਵੀਂ ਵਾਲੀਆਂ, ਠੀਕ ਆ, ਦਸਵੀਂ ਵਾਲੇ ਜਵਾਕ ਉਹ ਸਾਈਕਲਾਂ ਤੇ ਬਾਈ ਸਿਖਰ ਦੁਪਹਿਰੇ ਨਾਲ ਦੇ ਪਿੰਡ ਜਾਂਦੇ ਆ ਪੰਜ ਕਿਲੋਮੀਟਰ ਸਾਈਕਲ ਤੇ ਜਾਂ ਬੱਸੀਆਂ ਜਾਂਦੇ ਆ।
ਹਾਂ, ਠੀਕ ਹੈ, ਠੀਕ ਹੈ, ਦਸਵੀਂ ਵਾਲੀਆਂ। ਕਿਹੋ ਜਿਹਾ ਹਾਲਾਤ ਆ, ਕੁਆਰੀਆਂ ਕੁੜੀਆਂ ਜਾਂਦੇ ਨੇ, ਦਿਲ ਦਾ ਇੱਕੋ ਹੁੰਦਾ ਨਿਕਲਦਾ ਅੰਦਰੋਂ।
ਉਹੀ ਬਾਈ ਦੇਖ ਕੇ ਰੋਣਾ ਆਉਂਦਾ ਜਦੋਂ ਛੋਟੇ ਛੋਟੇ ਜਵਾਕ ਯਾਰ ਸਿਖਰ ਦੁਪਹਿਰੇ ਸਾਈਕਲ ਚੱਕ ਕੇ ਦਸ ਕਿਲੋਮੀਟਰ ਬੱਸੀਆਂ ਗਾ ਉੱਥੇ ਜਾਂਦੇ ਆ ਸਰਕਾਰੀ ਸਕੂਲ 'ਚ ਸਾਈਕਲਾਂ ਤੇ ਪੜਨ ਜਾਂ ਨਾਲ ਦੇ ਪਿੰਡ।
ਹਾਂ ਹਾਂ ਹੂੰ ਹੂੰ ਹੂੰ
ਕੀ ਗੱਲ ਬਈ ਸਾਡੇ ਪਿੰਡ ਸਕੂਲ ਨਹੀਂ ਬਣਾ ਸਕਦੇ ਇਹ ਬਾਰ੍ਹਵੀਂ ਤੱਕ, ਮੈਨੂੰ ਦੱਸੋ।
ਹਾਂ ਸਾਡੇ ਖੁਦ ਬਣਿਆ ਹੋਇਆ ਪਲੱਸ ਟੂ ਤੱਕ ਬਈ।
ਹਾਂ ਫਿਰ ਕੀ ਇਹ ਮੁੱਦਾ ਨਹੀਂ ਹੈਗਾ ਸਾਡੇ ਪਿੰਡ ਦਾ? ਸਾਨੂੰ ਸਕੂਲ ਬਾਰ੍ਹਵੀਂ ਤੱਕ ਚਾਹੀਦਾ।
ਹੂੰ ਤੇ ਆ ਦੂਜਾ,
ਤੇ ਆ ਦੂਸਰਾ ਮੁੱਦਾ ਬਾਈ, ਆ ਨਾ ਹਸਪਤਾਲ ਆ ਬਾਈ ਸਾਡੇ ਪਿੰਡ ਦਾ, ਬੋਪਾ ਰਾਏ ਖੁਰਦ ਦਾ ਡੰਗਰ ਹਸਪਤਾਲ।
ਹਾਂ
ਮਾੜਾ ਜਿਹਾ ਕੇਵਲ ਬਾਈ ਤੂੰ ਆ ਨੀਂਹ ਪੱਥਰ ਫੜ,
ਹਾਂ ਤੇਈ ਸੱਤ ਉੱਨੀ ਸੌ ਅਠਾਨਵੇਂ ਡੰਗਰਾਂ ਦਾ ਹਸਪਤਾਲ ਨੀਂਹ ਪੱਥਰ ਹਨਾ।
ਤੇਈ ਸੱਤ ਉੱਨੀ ਸੌ ਅਠਾਨਵੇਂ, ਠੀਕ ਹੈ ਬਾਈ।
ਹਾਂ
ਉਦੋਂ ਤੋਂ ਆ ਜਿਹੜੀ ਇਮਾਰਤ ਆ ਸਾਡੇ ਪਿੰਡ ਦੇ ਬੰਦਿਆਂ ਨੇ ਤੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਬਣੀ ਹੋਈ ਆ, ਠੀਕ ਆ।
ਹਾਂ
ਅਸੀਂ ਸਰਕਾਰ ਨੂੰ ਕਿਹਾ ਸੀ ਕਿ ਇੱਥੇ ਸਾਨੂੰ ਡੰਗਰ ਡਾਕਟਰ ਮੁਹੱਈਆ ਕਰਾਇਆ ਜਾਵੇ, ਕਿਉਂਕਿ ਜੇ ਇੱਥੇ ਡੰਗਰ ਡਾਕਟਰ ਹੋਊ ਬਾਈ ਸਾਡੇ ਪਿੰਡ ਦਿਆਂ ਨੂੰ ਸੌਖ ਆ, ਨਾਲ ਦਾ ਪਿੰਡ ਧੂੜਕੋਟ ਆ ਇਹਨਾਂ ਨੂੰ ਸੌਖ ਆ, ਸਹਿਜਾਪੁਰ ਵਾਲਿਆਂ ਨੂੰ ਸੌਖ ਆ, ਤਿੰਨ ਪਿੰਡਾਂ ਨੂੰ ਸੌਖ ਹੁੰਦਾਗਾ ਜੇ ਇੱਥੇ ਡੰਗਰ ਡਾਕਟਰ ਹੋਊਗਾ।
ਹੂੰ ਹਾਂ ਠੀਕ ਹੈ। ਹੂੰ
ਪਰ ਇਹਦੀ ਤੁਸੀਂ ਹਾਲਾਤ ਦੇਖੋ ਬਾਈ, ਆਹ ਡੰਗਰ ਦਾ ਹਸਪਤਾਲ ਦੇ ਆਹ ਦੇਖੋ ਬਾਈ,
ਚੌਵੀ ਪੱਚੀ ਸਾਲਾਂ ਬਾਅਦ ਖੰਡਰ ਬਣ ਚੁੱਕੇ ਬਈ ਇਮਾਰਤ।
ਆਹ ਖੰਡਰ ਬਣ ਚੁੱਕਿਆ ਤੇ ਸਰਕਾਰ ਨੇ ਆਹ ਵਿਕਾਸ ਕੀਤਾ ਭਾਈ ਸਾਡੇ ਪਿੰਡ ਦੇ ਵਿੱਚ, ਤਾਂ ਹੀ ਮੈਂ ਮਾੜਾ ਵੱਜਦਾ ਜੇ ਮੈਂ ਬੋਲਦਾ, ਠੀਕ ਆ।
ਹੂੰ ਇਹ ਮੁੜ ਕੇ ਹੋਈ ਨਹੀਂ ਜਮਾ, ਬਸ ਇਹ ਤਾਂ ਖੰਡਰ ਬਣੀ ਗਈ ਇਮਾਰਤ।
ਜਮਾਂ ਹੀ ਨਹੀਂ ਹੋਇਆ ਬਾਈ, ਖੰਡਰ ਬਣੀ ਗਿਆ, ਠੀਕ ਆ ਨਾ।
ਹਾਂ ਆਹ ਦੇਖੋ ਹਾਲਾਤ ਬਈ, ਰੋੜੀਆਂ ਲੱਗ ਚੁੱਕੀਆਂ ਨੇ ਉਰੇ ਜਮਾ।
ਤੇ ਆਹ ਦੇਖ ਲਾ, ਆਹ ਦੇਖ ਲਾ, ਇਹਦੇ ਮੱਝਾਂ ਮੁੱਝਾਂ ਲਵਾਉਣ ਵਾਲਾ ਸਕੰਜਾ ਜਿਹਾ ਦੇਖ ਲਾ, ਐਂ ਗਲਿਆ ਪਿਆ ਸਾਰਾ।
ਹੂੰ ਕੋਈ ਚਾਰ ਦੀਵਾਰੀ ਨਹੀਂ।
ਬਾਈ ਗੱਲ ਸੁਣ, ਇੱਥੇ ਪਿੰਡ ਵਾਲਿਆਂ ਦਾ ਕੋਈ ਕਸੂਰ ਨਹੀਂ, ਜਦੋਂ ਇੱਥੇ ਸਰਕਾਰ ਨੇ ਕੁਛ ਕੀਤਾ ਹੀ ਨਹੀਂ, ਪਿੰਡ ਨੇ ਤਾਂ ਇਮਾਰਤ ਬਣਾਤੀ, ਚਾਹੀਦਾ ਤਾਂ ਹੁਣ ਸਰਕਾਰ ਨੂੰ ਆ, ਠੀਕ ਆ।
ਹਾਂ ਹੂੰ ਸਹੀ ਹੈ, ਸਹੀ ਹੈ ਗੱਲ।
ਹੁਣ ਪਿੰਡ ਵਾਲਿਆਂ ਤਾਂ ਬਾਈ ਪਾਥੀਆਂ ਪੱਥਣੀਆਂ ਹੀ ਆ ਜਦੋਂ ਖਾਲੀ ਜਗ੍ਹਾ ਪਈ ਆ, ਪਿੰਡ ਦਾ ਕੀ ਕਸੂਰ ਆ?
ਹੂੰ ਹੂੰ ਹੂੰ
ਉਹਨਾਂ ਨੇ ਤਾਂ ਕੰਮ ਲੈਣੀ ਹੋਈਆਂ ਇਹ ਥਾਂ।
ਠੀਕ ਹੈ।
ਮੈਂ ਤਾਂ ਐਂ ਕਹਿਣਾ ਵੀ ਜੇ ਇੱਥੇ ਡੰਗਰ ਡਾਕਟਰ ਮੁਹੱਈਆ ਇਹ ਨਹੀਂ ਕਰਾਉਣਾ, ਪਿੰਡ ਦੇ ਮੋਹਤਬਾਰ ਬੰਦਿਆਂ ਨਾਲ ਸਾਡਿਆਂ ਨਾਲ ਗੱਲ ਕਰੋ, ਜਿਵੇਂ ਉਹ ਕਹਿੰਦੇ ਆ, ਜਿਹੜੀ ਚੀਜ਼ ਇੱਥੇ ਕਹਿੰਦੇ ਆ ਉਹ ਚੀਜ਼ ਸਾਡੇ ਪਿੰਡ ਨੂੰ ਦਿਓ ਭਾਈ ਤੁਸੀਂ, ਕੋਈ ਤਾਂ ਸਾਡੇ ਪਿੰਡ ਨੂੰ ਲੈ ਕੇ ਵਿਕਾਸ ਕਰੋ।
ਹੂੰ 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 ਪਿੰਡ ਦੀ ਸਹੂਲਤਾਂ ਨਾਲੇ ਕੋਈ ਇੱਕ ਬੰਦੇ ਦਾ ਮੁੱਦਾ ਨਹੀਂ ਬਾਈ ਇਹ ਮੇਨ ਤਾਂ।
ਹਾਂ, ਇੱਕ ਇੱਕ ਬੰਦੇ ਦਾ ਮੁੱਦਾ ਨਹੀਂ ਬਾਈ, ਮੈਂ ਤਾਂ ਸਮਝ ਨਹੀਂ ਆਉਂਦੀ ਕੋਈ ਕਿਉਂ ਨਹੀਂ ਬੋਲਦਾ। ਮੈਂ ਆਪਦੇ ਪਿੰਡ ਦੇ ਵਿੱਚ ਬਾਰ੍ਹਵੀਂ ਤੱਕ ਸਕੂਲ ਲੈ ਕੇ ਆਉਣਾ, ਚਾਹੇ ਅੱਜ ਲੈ ਕੇ ਆਵਾਂ ਚਾਹੇ ਕੱਲ ਨੂੰ ਲੈ ਕੇ ਆਵਾਂ।
ਹੂੰ ਹੂੰ
ਸਾਡੇ ਪਿੰਡ ਦਾ ਹੋਰ ਕੋਈ ਬੰਦਾ ਬੋਲੇ ਚਾਹੇ ਨਾ ਬੋਲੇ, ਤੇ ਸਿਆਸੀ ਲੀਡਰ ਮੇਰੀ ਗੱਲ ਸੁਣ ਲੈਣ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਆ, ਮੈਂ ਘੇਰੂੰ ਬਾਈ।
ਠੀਕ ਹੈ। ਹੂੰ ਨਹੀਂ ਬਾਈ, ਤੈਨੂੰ ਦੱਸ, ਤੇਰੇ ਪਿੰਡ ਦਾ ਬੰਦਾ ਵੋਟ ਕਿੱਧਰ ਮਰਜ਼ੀ ਪਾ ਦੇ, ਸਕੂਲ ਪਲੱਸ ਟੂ ਤੱਕ ਹੋਏ, ਤੈਨੂੰ ਕੋਈ ਦੁੱਖ ਤਾਂ ਨਹੀਂ?
ਮੈਨੂੰ ਕੀ ਦੁੱਖ ਆ ਬਾਈ, ਹਰੇਕ ਨੂੰ ਵੋਟ ਪਾਉਣ ਦਾ ਅਧਿਕਾਰ ਆ, ਜਿੱਥੇ ਮਰਜ਼ੀ ਪਾਉਣ ਵੋਟ।
ਹਾਂ ਸਹੀ ਹੈ ਗੱਲ ਬਾਈ।
ਮੈਨੂੰ ਬਾਰ੍ਹਵੀਂ ਤੱਕ ਸਕੂਲ ਚਾਹੀਦਾ, ਮੇਥੋਂ ਜਵਾਕ ਦੇਖੇ ਨਹੀਂ ਜਾਂਦੇ, ਦਸ ਦਸ ਕਿਲੋਮੀਟਰ ਦੂਰ ਯਾਰ ਨਿਆਣੇ ਧੁੱਪਾਂ 'ਚ ਸਾਈਕਲ ਚਲਾ ਕੇ ਜਾਂਦੇ ਆ।
ਹੂੰ
ਅੱਜ ਕਿੰਨੀ ਕਿੰਨੀ ਅੱਤ ਦੀ ਗਰਮੀ ਪੈਂਦੀ ਆ। ਇਹ ਲੀਡਰ ਤਾਂ ਆਪਦੇ ਜਵਾਕਾਂ ਨੂੰ ਵਿਦੇਸ਼ਾਂ 'ਚ ਪੜ੍ਹਾਉਂਦੇ ਆ, ਠੀਕ ਆ, ਏਸੀਆਂ 'ਚ ਪੜ੍ਹਾਉਂਦੇ ਆ, ਆਪ ਤਾਂ ਏਸੀ ਵਾਲੀ ਗੱਡੀ 'ਚ ਆਉਂਦੇ ਆ ਫਾਰਚੂਨਰਾਂ 'ਚ, ਤੇ ਸਾਡੇ ਜਵਾਕ ਸਾਡੇ ਜਵਾਕ ਸਾਈਕਲਾਂ ਤੇ ਦਸ ਦਸ ਕਿਲੋਮੀਟਰ ਉਹ ਪੜ੍ਹਨ ਜਾਂਦੇ ਆ।
ਸਹੀ ਹੈ। ਹੂੰ ਹੂੰ
ਆਪ ਇਹਨਾਂ ਨੂੰ ਕਹੋ ਵੀ ਬਾਰਾਂ ਵਜੇ ਨਾ ਇੱਥੇ ਬਾਹਰ ਨਿਕਲ ਕੇ ਦਿਖਾਉਣ, ਜੇ ਨਾ ਇਹਨਾਂ ਨੂੰ ਚੱਕਰ ਆ ਗਏ ਗਰਮੀ ਨਾਲ।
ਹੂੰ ਆਹ ਦਿਖਾ ਦਿਓ। ਆ ਬਈ ਇਮਾਰਤ ਤਾਂ ਗਈ ਤੁਹਾਡੇ ਪਿੰਡ ਵਾਲੀ ਜਮਾ, ਮੈਂ ਕਹਿ ਸਕਦਾ ਬਈ
ਇਮਾਰਤ ਬਾਈ ਜਮਾ ਜਾਣ ਵਾਲੀ ਆ। ਕੇਵਲ ਬਾਈ ਅੰਦਰ ਆ ਕੇ ਦੇਖ, ਅੰਦਰੋਂ ਵੀ ਦਿਖਾ ਦੇ ਬਾਈ, ਆਹ ਦੇਖ ਲੈ, ਆਹ ਗਲ ਗਏ ਬਾਈ ਜਮਾ, ਆਹ ਦੇਖ ਲੈ, ਆਹ ਕਮਰੇ ਆ, ਠੀਕ ਆ, ਜਮਾ ਗਲੀ ਪਈ ਆ ਇਮਾਰਤ।
ਇਹ ਤਾਂ ਗਲ ਗਿਆ ਬਈ ਹੁਣ ਤਾਂ ਅੱਗੇ। ਹੂੰ ਹਲੇ ਇਹਨੂੰ ਸੰਭਾਲੀ ਜਾ ਸਕਦੀ ਬਸ, ਇਹ ਤੋਂ ਬਾਅਦ ਤਾਂ ਗਿਆ।
ਹਾਂ ਬਾਈ ਇਮਾਰਤ ਕਿੰਨੀ ਸੋਹਣੀ ਆ। ਕੇਵਲ ਬਾਈ ਇੱਧਰ ਵੀ ਆ, ਇੱਧਰ ਵੀ ਦਿਖਾ ਦੇ ਬਾਈ, ਆਹ ਦੇਖ ਬਾਈ, ਹਾਂ, ਆਹ ਦੇਖ ਲਓ, ਆਹ ਇਮਾਰਤ ਆ ਬਾਈ, ਠੀਕ ਆ?
ਹੂੰ ਹੂੰ ਹਵਾ ਹਰੀ ਗਈ ਨਹੀਂ ਛੱਡੀ ਹੋਈ ਆ ਲੈ। ਹੂੰ
ਕਿੰਨੇ ਪਿੰਡਾਂ ਨੂੰ ਸੌਖ ਆ, ਮੈਨੂੰ ਦੱਸ।
ਇਹ ਦਰੇ ਤੇ ਆ ਜਾਵਾਂ ਹਨਾ ਬਾਈ?
ਹਾਂ, ਕੋਈ ਹੋਰ ਚੀਜ਼ ਬਣਾ ਦੇਣ ਬਾਈ, ਜ਼ਰੂਰੀ ਨਹੀਂ ਜੋ ਪਿੰਡ ਦੇ ਮੋਹਤਬਾਰ ਬੰਦਿਆਂ ਨਾਲ ਸਲਾਹ ਕਰਕੇ।
ਹੂੰ
ਆਹ ਦੇਖ ਲੈ, ਆਹ ਇਮਾਰਤਾਂ ਇਹ ਚਾਰੇ ਪਾਸਿਓਂ ਕਿੰਨੀ ਖੁੱਲੀ ਡੁੱਲੀ ਇਮਾਰਤ ਆ ਬਾਈ, ਕੀ ਨਹੀਂ ਬਣ ਸਕਦਾ ਇੱਥੇ ਯਾਰ।
ਹੂੰ ਸਹੀ ਹੈ ਗੱਲ ਬਾਈ।
ਸੋਸ਼ਲ ਮੀਡੀਆ ਤੇ ਬਹੁਤ ਵਿਕਾਸ ਆ ਬਾਈ ਸਾਡੇ ਪਿੰਡ ਦਾ, ਤੇ ਆਹ ਜ਼ਮੀਨੀ ਪੱਧਰ ਤੇ ਆਹ ਹਾਲਾਤ। ਨਾ ਬਾਰ੍ਹਵੀਂ ਤੱਕ ਸਕੂਲ ਆ ਬਾਈ ਨਾ। ਆਹ
ਦੋ ਹੀ ਦੋ ਹੀ ਕੰਮ ਤੁਹਾਡੇ ਪਿੰਡ ਦੇ ਹੋਣੇ ਜ਼ਰੂਰੀ ਨੇ।
ਬਹੁਤ ਜ਼ਰੂਰੀ ਆ ਬਾਈ।
ਸਾਡੇ ਖੁਦ ਸਕੂਲ ਆ ਬਈ ਬਣਿਆ ਹੋਇਆ ਪਲੱਸ।
ਹਾਂ, ਆ ਡੰਗਰਾਂ ਦਾ ਹਸਪਤਾਲ, ਡਾਕਟਰ ਮੁਹੱਈਆ ਕਰਾਓ ਤੇ ਬਾਰ੍ਹਵੀਂ ਤੱਕ ਸਕੂਲ, ਮੇਨ ਬਾਰ੍ਹਵੀਂ ਤੱਕ ਆ ਬਾਈ।
ਹੂੰ ਹੂੰ
ਜੇ ਸਿੱਖਿਆ ਨਹੀਂ ਹੈਗੀ ਫੇਰ ਤਾਂ ਰੁਲਾਂਗੇ ਬਾਈ।
ਸਿੱਖਿਆ ਤੋਂ ਬਿਨਾਂ ਪਤਾ ਨਹੀਂ ਲੱਗਣਾ ਕੌਣ ਕੀ ਕਰ ਰਿਹਾ।
ਹਾਂ ਬਾਈ, ਸਿੱਖਿਆ ਬਹੁਤ ਜ਼ਰੂਰੀ ਆ। ਬਾਰ੍ਹਵੀਂ ਤੱਕ ਮੇਰੇ ਪਿੰਡ ਨੂੰ ਸਕੂਲ ਚਾਹੀਦਾ, ਪਿੰਡ ਬੋਪਾ ਰਾਏ ਖੁਰਦ ਨੂੰ।
ਹੂੰ ਬਸ ਦੋ ਮੇਨ ਮੰਗਾਂ ਨੇ।
ਹਾਂ ਬਾਈ, ਬਸ ਆਹ ਆਹ ਦੋ ਆਪਣੀਆਂ।
ਠੀਕ ਆ ਬਾਈ, ਜਾਇਜ਼ ਜਿਹੀਆਂ ਮੰਗਾਂ ਨੇ, ਕੋਈ ਇਹਦੀ ਆਪਦੀ ਨਹੀਂ ਮੰਗਾਂ, ਵੋਟਾਂ ਕੋਈ ਕਿੱਧਰ ਮਰਜ਼ੀ ਪਾਓ, ਬਸ ਮੇਨ ਕੰਮ ਹੋਣੇ ਚਾਹੀਦੇ।
ਹਾਂ, ਜੇ ਮੈਂ ਐਮਐਲਏ ਸਾਹਿਬ ਨੂੰ ਅੱਜ ਘੇਰਿਆ ਸੀ, ਠੀਕ ਆ, ਘੇਰਿਆ ਵੀ ਕੀ, ਮੈਂ ਉਹਨਾਂ ਨੂੰ ਸਿਰਫ ਇੱਕ ਗੱਲ ਪੁੱਛੀ ਸੀ।
ਹਾਂ, ਪੁੱਛੀ ਜੀ।
ਮੈਂ ਕਿਹਾ ਜੀ ਸਾਨੂੰ ਇੱਕ ਗੱਲ ਦੱਸ ਜੋ ਵੀ ਸਾਡੇ ਪਿੰਡ ਦਾ ਜਿਹੜਾ ਸਰਕਾਰੀ ਸਕੂਲ ਆ ਬਾਰ੍ਹਵੀਂ ਤੱਕ ਕਦੋਂ ਹੋਊਗਾ?
ਹਾਂ।
ਮੈਨੂੰ ਤੁਸੀਂ ਆਹ ਗੱਲ ਦੱਸ ਦਿਓ ਵੀ ਬਾਰ੍ਹਵੀਂ ਤੱਕ ਸਾਡੇ ਪਿੰਡ ਦਾ ਸਕੂਲ ਹੋਊ ਕਿ ਮੈਂ ਆ ਵੀ ਕਹਿੰਦੇ ਜਵਾਬ ਨਹੀਂ ਦੇਣਾ, ਜਵਾਬ ਨਹੀਂ ਦੇਣਾ, ਭੱਜ ਗਏ।
ਹੂੰ ਕੋਈ ਆਪਦਾ
ਹੁਣ ਸਾਨੂੰ ਦੱਸੋ ਤੁਸੀਂ, ਪੁੱਛਣ ਦਾ ਹੱਕ ਨਹੀਂ ਹੈਗਾ ਬਾਈ ਯਾਰ?
ਹੱਕ ਆ ਬਾਈ, ਹਰੇਕ ਬੰਦੇ ਨੂੰ ਪੁੱਛਣ ਦਾ ਹੱਕ ਆ।
ਇਹਨਾਂ ਨੂੰ ਸਾਡੇ ਪਿੰਡ ਦੇ ਬਾਈ ਨਿਆਣੇ ਨਹੀਂ ਦੀਂਦੇ, ਜਿਹੜੇ ਦਸ ਦਸ ਕਿਲੋਮੀਟਰ ਦੂਰ ਨਾ ਛੋਟੀਆਂ ਛੋਟੀਆਂ ਜਵਾਗੜੀਆਂ ਸਾਈਕਲ ਚਲਾ ਕੇ ਜਾਂਦੀਆਂ ਨੇ ਨਾ ਗਿਆਰ੍ਹਵੀਂ ਕਰਨ, ਬਾਰ੍ਹਵੀਂ ਕਰਨ, ਠੀਕ ਆ, ਪੜਨ, ਜਿਹੜੀਆਂ ਬੱਸੀਆਂ ਜਾਂਦੀਆਂ ਦਸ ਦਸ ਕਿਲੋਮੀਟਰ ਤੱਕ, ਇਹਨਾਂ ਨੂੰ ਉਹ ਦੀਂਦੀਆਂ ਨਹੀਂ ਬਾਈ।
ਹੂੰ ਸਾਰੇ ਪਿੰਡ ਦਾ ਮੁੱਦਾ। ਹੂੰ
ਇਹ ਤਾਂ ਫਾਰਚੂਨਰਾਂ 'ਚ ਬਹਿ ਕੇ ਲੰਘ ਜਾਂਦੇ ਆ, ਉਹ ਨਿਆਣੇ ਨਹੀਂ ਇਹਨਾਂ ਨੂੰ ਦੀਂਦੇ।
ਹੂੰ ਸਹੀ ਹੈ। ਹੂੰ ਲੈ ਵੀ ਦੋਨੇ ਮੰਗਾਂ ਜਾਇਜ਼ ਨੇ ਬਾਈ ਦੀਆਂ ਯਾਰ, ਪਿੰਡ ਵਾਲੇ ਵੀ ਜ਼ਰੂਰ ਸਾਥ ਦਿਓ, ਕਿਉਂਕਿ ਤੇਰੀਆਂ ਆਪਦੀਆਂ ਮੰਗਾਂ ਨਹੀਂ, ਮੈਂ ਦੇਖ ਲਈ ਇਹ ਗੱਲ ਤਾਂ ਮੇਨ।
ਨਾ ਬਾਈ, ਆਪਣੀ ਆਪਦੀ ਮੰਗ ਨਹੀਂ, ਪਿੰਡ ਪੱਧਰ ਤੱਕ ਨਿਆਣਿਆਂ ਦੇ ਭਵਿੱਖ ਦਾ ਸਵਾਲ ਆ। ਮੈਂ ਤਾਂ ਆਪਦੇ ਪਿੰਡ ਵਾਲਿਆਂ ਨੂੰ ਵੀ ਇਹ ਗੱਲ ਕਹਿਣਾ, ਜੇ ਤਾਂ ਆਪਦੇ ਨਿਆਣਿਆਂ ਦਾ ਭਵਿੱਖ ਭਾਈ ਤੁਸੀਂ ਰੋਲਣਾਗਾ ਫੇਰ ਤਾਂ ਕੋਈ ਗੱਲ ਨਹੀਂ, ਦਸਵੀਂ ਤੱਕ ਸਕੂਲ ਸਹੀ ਆ।
ਹੂੰ ਬਸ ਚੱਲੀ ਜਾਂਦਾ ਮਾਰ ਤੇ ਡਿੱਗ ਪਊ, ਬਸ ਲੋੜ ਹੀ ਨਹੀਂ ਫਿਰ ਬੋਲਣ ਦੀ।
ਹਾਂ, ਠੀਕ ਆ ਨਾ? ਹਾਂ ਬਸ ਫੇਰ ਬਾਈ ਬੋਲਣ ਦੀ ਲੋੜ ਨਹੀਂ, ਜੇ ਤੁਹਾਨੂੰ ਨਹੀਂ ਚਾਹੀਦਾ ਆਪਦੇ ਨਿਆਣਿਆਂ ਦਾ ਭਵਿੱਖ ਨਹੀਂ ਚਾਹੀਦਾ।
ਹੂੰ
ਜੇ ਹਾਂ ਤੁਹਾਨੂੰ ਚਾਹੀਦਾ ਵੀ ਤੁਹਾਡੇ ਜਵਾਕ ਅੱਗੇ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ ਤੇ ਜਾਣ, ਬਾਰ੍ਹਵੀਂ ਤੱਕ ਆਪਣੇ ਪਿੰਡ ਦੇ ਵਿੱਚ ਸਕੂਲ ਹੋਵੇ, ਤਾਂ ਬਾਈ ਵੀਰ ਬਣ ਕੇ ਮੇਰੀ ਸਾਰੇ ਨਗਰ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਮੁੱਦੇ ਤੇ ਹਰੇਕ ਸਿਆਸੀ ਲੀਡਰ ਨੂੰ ਸਵਾਲ ਕਰੋ ਬਾਈ ਤੁਸੀਂ।
ਹੂੰ
ਜ਼ਰੂਰੀ ਥੋੜੀ ਆ ਮੈਂ ਹੀ ਇਕੱਲਾ ਸਵਾਲ ਕਰੂੰ, ਸਾਰਾ ਪਿੰਡ ਸਵਾਲ ਕਰੇ, ਠੀਕ ਆ ਨਾ, ਵੀ ਬਾਰ੍ਹਵੀਂ ਤੱਕ ਸਕੂਲ ਲਿਆਓ, ਜਿਵੇਂ ਮਰਜ਼ੀ ਲੈ ਕੇ ਆਓ, ਬਸ ਸਾਨੂੰ ਝੂਠੇ ਲਾਰੇ ਨਹੀਂ ਚਾਹੀਦੇ ਬਾਈ।
ਨਾ ਨਾ, ਹਰ ਇੱਕ ਨੂੰ। ਹੂੰ
ਲਾਰੇ ਇੰਨੇ ਟਾਈਮ ਦੇ ਅਠਾਨਵੇਂ ਵੇਲੇ ਦਾ ਹਸਪਤਾਲ ਦੇ, ਫੇਰ ਕਹਿ ਦੇਣਗੇ ਡਾਕਟਰ ਮੁਹੱਈਆ ਕਰਾਵਾਂਗੇ ਜੀ ਇਮਾਰਤ ਦਾ।
ਸਹੀ ਹੈ। ਹੂੰ
ਅਠਾਨਵੇਂ ਵੇਲੇ ਦਾ ਨਹੀਂ ਹੋਇਆ ਬਾਈ, ਮੇਰੇ ਜਨਮ ਤੋਂ ਪਹਿਲਾਂ ਦਾ ਨਹੀਂ ਜਦੋਂ ਹੋਇਆ, ਹੁਣ ਕੀ ਹੋ ਜੂ?
ਪੱਚੀ ਛੱਬੀ ਸਾਲ ਲੰਘ। ਹੂੰ
ਬਾਰ੍ਹਵੀਂ ਤੱਕ ਸਰਕਾਰੀ ਸਕੂਲ ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ, ਪਤਾ ਨਹੀਂ ਕੀ ਹੋਣ ਲੱਗਿਆ ਸੀ, ਆਹ ਦਿੱਕਤ ਆ ਗਈ, ਆਹ ਐਂ ਕਰੀ ਜਾਂਦੇ ਆ ਬਾਈ। ਸਾਨੂੰ ਤਾਂ ਲਾਰਿਆਂ 'ਚ ਹੀ ਰੱਖਿਆ ਹੋਇਆ ਕੇਵਲ ਬਾਈ। ਹੁਣ ਬੰਦਾ ਕੀ ਜਾਵੇ, ਅੱਕਿਆ ਹੋਇਆ ਬੰਦਾ ਕੋਈ ਤਾਂ ਸਵਾਲ ਕਰੂਗਾ।
ਲਾਰੇ ਨੂੰ ਤਾਂ ਜਵਾਬ ਹੀ ਦੇ ਦੇਣਾ ਵੀ ਹੁੰਦਾ ਨਹੀਂ।
ਹਾਂ, ਜਵਾਬ ਦੇ ਦੇਣ ਬਾਈ ਵੀ ਅਸੀਂ ਨਹੀਂ ਕਰ ਸਕਦੇ ਬਾਈ।
ਹੂੰ ਸਹੀ ਗੱਲ ਹੈ।
ਅੱਜ ਵੀ ਮੈਨੂੰ ਜਵਾਬ ਹੀ ਮਿਲਿਆ ਭਾਈ, ਠੀਕ ਹੈ ਨਾ?
ਹੂੰ।
ਜੇ ਮੈਜੋਰਟੀ ਹੋਊ, ਸਾਰਾ ਪਿੰਡ ਇਕੱਠਾ ਹੋ ਕੇ ਸਿਆਸੀ ਲੀਡਰਾਂ ਨੂੰ ਘੇਰੂਗਾ, ਉਹਨਾਂ ਨੂੰ ਪੁੱਛੂਗਾ ਵੀ ਸਾਨੂੰ ਆਹ ਚੀਜ਼ ਦਿਓ ਭਾਈ, ਪਿੰਡ ਦਾ ਵਿਕਾਸ ਕਰੋ, ਤਾਂ ਵੋਟਾਂ ਪਾਵਾਂਗੇ।
ਮੇਰੇ ਥੋੜਾ ਜਿਹਾ ਕੰਮ ਹੋ ਜੂ ਜੇ ਪਿੰਡ ਕਹਦੇ ਬਾਈ, ਸਾਰਾ ਪਿੰਡ ਰਲ ਕੇ ਕਹਦੇ, ਇੱਕ ਦੋ ਦਿਨਾਂ 'ਚ ਕੰਮ ਹੋ ਜੂ।
ਸਾਰਾ ਪਿੰਡ ਰਲ ਕੇ ਮੈਂ ਤਾਂ ਬਾਈ ਘੇਰੂੰ, ਭਾਵੇਂ ਮੇਰੇ ਪਿੰਡ ਦੇ ਕਿਸੇ ਬੰਦੇ ਨੂੰ, ਚਾਹੇ ਕਿਸੇ ਲੀਡਰ ਦੇ ਨੇੜੇ ਰਹਿੰਦਾ, ਦੁੱਖ ਲੱਗੇ ਟੁੱਟਦੀ ਆ ਟੁੱਟ ਜੇ। ਮੈਂ ਬਾਰ੍ਹਵੀਂ ਤੱਕ ਪਿੰਡ ਦੇ ਵਿੱਚ ਸਰਕਾਰੀ ਸਕੂਲ ਲੈ ਕੇ ਆਉਣਾ ਬਸ, ਕਿਵੇਂ ਵੀ ਲੈ ਕੇ ਆਵਾਂ, ਚਾਹੇ ਮੇਰੇ ਨਾਲ ਕੋਈ ਗੁੱਸੇ ਹੋਵੇ ਚਾਹੇ ਗਿਲੇ ਹੋਵੇ, ਬਸ ਅਸੀਂ ਆਪਦੇ ਪਿੰਡ ਦੇ ਜਵਾਕਾਂ ਦਾ ਭਵਿੱਖ ਦਾਅ ਤੇ ਨਹੀਂ ਲਾਉਣਾ ਬਾਈ।